GST ਮੋਬਾਈਲ ਵਿੰਗ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ ਹੀ ਕੀਤਾ ਗਿਆ ਲੱਖਾਂ ਕਰੋੜਾਂ ਦਾ ਸੋਨਾ ਜਬ ਨਾਕੇ ਦੌਰਾਨ ਕਾਬੂ ਕੀਤਾ ਗਿਆ ਸੋਨੇ ਸਮੇਤ ਵਿਅਕਤੀ ਸ਼ੱਕ ਹੋਣ ਤੇ ਕਰਵਾਈ ਗਈ ਜਾਂਚ ਤਾਂ ਸੋਨਾ ਨਹੀਂ ਨਿਕਲਿਆ ਜਾਇਜ਼ ਸੋਨਾ ਸਰਕਾਰੀ ਖਜ਼ਾਨੇ ਦੇ ਵਿੱਚ ਕਰਵਾਇਆ ਗਿਆ ਜਮਾ ਜਲੰਧਰ ਦੇ ਮੋਬਾਈਲ ਵਿੰਗ ਅਫਸਰ ਸਟੇਟ ਟੈਕਸ ਅਫਸਰ ਡੀਐਸ ਡੀਐਸ ਟੀਮ ਨੇ ਕਿਹਾ ਕਿ ਉਹ ਟੈਕਸ ਚੋਰੀ ਕਰਨ ਵਾਲਿਆਂ ਅਤੇ ਟੈਕਸ ਚੋਰੀ ਨਾਲ ਸੰਬੰਧਿਤ ਹਰ ਸਮਾਜ ਵਿਰੋਧੀ ਗਤੀਵਿਧੀ ਤੇ ਨਸ ਰੱਖ ਰਿਹਾ ਹੈ ਉਹਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਮੋਬਾਈਲ ਵਿੰਗ ਜਲੰਧਰ ਵੱਲੋਂ ਕਰੋੜਾਂ ਰੁਪਏ ਦਾ ਸੋਨਾ ਜ਼ਬਤ ਕੀਤਾ ਗਿਆ ਸੀ ਅਤੇ ਅੱਜ ਵੀ ਲੱਖਾਂ ਰੁਪਏ ਦਾ ਸੋਨਾ ਜ਼ਬਤ ਕਰ ਲਿਆ ਗਿਆ ਹੈ ਡੀਐਸਟੀਮਾ ਨੇ ਦੱਸਿਆ ਕਿ ਤਾਣਾ ਫਲੋਰ ਦੀ ਪੁਲਿਸ ਨੇ ਨਾਕੇ ਦੇ ਦੌਰਾਨ ਇੱਕ ਸ਼ੱਕੀ ਵਾਹਨ ਨੂੰ ਰੋਕਿਆ ਜਿਸ ਦੇ ਕੋਲੋਂ ਸੋਨਾ ਬਰਾਮਦ ਕੀਤਾ ਗਿਆ ਹੈ ਗੱਡੀ ਵਿੱਚ ਬੈਠੇ ਵਿਅਕਤੀ ਕੋਲ ਸੋਨੇ ਨਾਲ ਸੰਬੰਧਿਤ ਕੋਈ ਵੀ ਦਸਤਾਵੇਜ਼ ਨਹੀਂ ਸਨ ਜਿਸ ਦੀ ਸੂਚਨਾ ਪੁਲਿਸ ਨੇ ਜੀਐਸਟੀ ਵਿਭਾਗ ਨੂੰ ਦਿੱਤੀ ਜਿਸ ਤੋਂ ਬਾਅਦ ਜਾਂਚ ਦੇ ਦੌਰਾਨ ਜਦੋਂ ਇਹ ਸੋਨਾ ਜੀਐਸਟੀ ਵਿਭਾਗ ਦੇ ਵੱਲੋਂ ਜਾਇਜ਼ ਨਾ ਲਿਆ ਗਿਆ ਤਾਂ ਸੋਨੇ ਨੂੰ ਕਬਜ਼ੇ ਵਿੱਚ ਲੈ ਕੇ ਦਸਤਾਵੇਜ਼ਾਂ ਦੀ ਜਾਂਚ ਕੀਤੀ ਗਈ ਪਰ ਕੋਈ ਠੋਸ ਦਸਤਾਵੇਜ਼ ਨਾ ਮਿਲਣ ਦੇ ਕਾਰਨ ਇਸ ਸੋਨੇ ਨੂੰ ਸੀਲ ਕਰਕੇ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਬਰਾਮਦ ਕੀਤੇ ਹੋਏ ਸੋਨੇ ਦੀ ਕੀਮਤ ਲਗਭਗ 63 ਲੱਖ ਰੁਪਏ ਹੈ ਸਰ ਲਗਾਤਾਰ ਇਸ ਮਹੀਨੇ ਦੂਜੀ ਵਾਰ ਜਿਹੜਾ 골ਡ ਰਿਕਵਰ ਕੀਤਾ ਹੈ ਜੀਐਸਟੀ ਮੋਬਾਈਲ ਵਿੰਗ ਨੇ ਇਸ ਵਾਰ ਕਿੱਥੋਂ 골ਡ ਰਿਕਵਰ ਹੋਇਆ ਹੈ ਤੇ 골ਡ ਕਿੱਥੇ ਯੂਜ਼ ਹੋਣਾ ਹੈ ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰੇ মিডিਆ ਸੱਜਣਾ ਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੈਂ মিডিਆ ਸੱਜਣਾ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੀ মিডিਆ ਕਵਰੇਜ ਦੇ ਆਧਾਰ ਤੇ ਲੋਕਾਂ ਨੂੰ ਜਾਗਰੂਕਤਾ ਆਈ ਹੈ ਤੇ ਉਸ ਜਾਗਰੂਕਤਾ ਦੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਨੂੰ ਇਹੋ ਜੀ ਇਨਫੋਰਮੇਸ਼ਨਸ ਪਹੁੰਚਾਉਣੀ ਹੈ ਸ਼ੁਰੂ ਕਰ ਦਿੱਤੀ ਹੈ। ਦੂਸਰੀ ਚੀਜ਼ ਮੈਂ ਆਪਣੇ ਵਿਭਾਗ ਦੇ ਸੀਨੀਅਰ ਅਫਸਰਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹੋ ਦੀ ਰੂਪਰੇਖਾ ਲੇਖੀ ਜਿਨ੍ਹਾਂ ਦੇ ਵਿੱਚ ਸਾਡੇ ਈਟੀਸੀ ਪੰਜਾਬ ਸ਼੍ਰੀ ਵਰਨੂ ਰੂਜ਼ਮ ਜੀ ਐਡੀਸ਼ਨਲ ਇਨਵੈਸਟੀਗੇਸ਼ਨ ਮੈਡਮ ਜੀਵਨਜੋਤ ਜੀ ਡਾਇਰੈਕਟਰ ਇਨਵੈਸਟੀਗੇਸ਼ਨ ਸਰਦਾਰ ਜਸਤਨ ਸਿੰਘ ਬਰਾੜ ਜੁਆਇੰਟ ਡਾਇਰੈਕਟਰ ਇਨਵੈਸਟੀਗੇਸ਼ਨ ਜਲੰਧਰ ਮੰਡਲ ਮੈਡਮ ਦਲਜੀਤ कौर ਤੇ ਏਟੀਸੀ ਸਾਹਿਬ ਕਮਲਪ੍ਰੀਤ ਸਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਨਹੀਂ ਹੈ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਸਪੋਰਟ ਚਾਹੇ ਉਹ ਕਿਸੇ ਵੀ 24 ਘੰਟਿਆਂ 'ਚ ਕੋਈ ਵੀ ਸਮਾਂ ਹੋਵੇ ਉਸ ਲਈ ਮੁਹੱਈਆ ਕਰਵਾਈ ਇਹ ਜਿਹੜਾ 골ਡ ਹੈ ਜੀ ਕਨਵੈਸਟੀ ਆਣਾ ਹੈ ਜੀ ਇਹ 골ਡ ਇਸ ਮਹੀਨੇ 'ਚ ਦੂਸਰੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ ਜ਼ਬਤ ਕੀਤਾ ਗਿਆ ਔਰ ਐਥ ਕੀ ਇਹ ਜਿਹੜਾ ਆ ਫਲੋਰ ਦੇ ਹਾਈ ਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ ਇਹ 1 ਕਿਲੋ ਦੇ ਕਰੀਬ 골ਡ ਦਾ ਗਹਿਣੇ ਸੀਗੇ ਜਿਹੜੇ ਡਾਇਮੰਡ ਸਟ੍ਰੈਟਜੀ ਹੁਦਰੀ ਅਸੀਂ ਜਿਹਨੂੰ ਕਹਿ ਸਕਦੇ ਹਾਂ ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇਨਚਾਰਜ ਆਫ ਕੋਰਸ ਤੇ ਦੂਸਰਾ ਡਰਾਈਵਰ ਸੀਗਾ ਉਹਨਾਂ ਦੋਨਾਂ ਨੂੰ ਅਸੀਂ ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਇਏ ਜਿਹਦੇ ਆਧਾਰ ਤੇ ਗੁੱਡਸ ਤੇ ਗੱਡੀ ਦੋਨਾਂ ਨੂੰ ਡੀਟੇਨ ਕਰਕੇ ਇਸ ਦਫ਼ਤਰ ਵਿਖੇ ਲੈ ਆਂਦਾ ਗਿਆ ਜੀ ਕਿੱਥੋਂ ਲਿਆ ਰਹੇ ਸੀ ਕਿਤੇ ਕਿੱਥੇ ਲੈ ਕੇ ਜਾਣਾ ਸਰ ਉਹਨਾਂ ਦੇ ਸਟੇਟਮੈਂਟ ਦੇ ਅਕੋਰਡਿੰਗ ਜਿਹੜਾ ਇੰਚਾਰਜ ਆਫ ਕੂਪਸ ਆ ਉਹਦੇ ਸਟੇਟਮੈਂਟ ਦੇ ਮੁਤਾਬਕ ਉਹਨੇ ਜਿਹੜਾ ਮਾਲ ਹੈ ਚੁੱਲੀ ਹੈ ਉਹਨੇ ਦਿੱਲੀ ਤੋਂ ਲਈ ਸੀਗੀ ਔਰ ਉਹਨੇ ਜਲੰਧਰ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਜਿਉਲਸ ਕਾਲਜ ਆ ਕੇ ਇਹਨੂੰ ਪਸੰਦ ਕਰਵਾਉਣਾ ਸੀਗਾ ਤਾਂਕਿ ਅਪਰੂਵਲ ਬੇਸ ਤੇ ਉਹਨੂੰ ਆਰਡਰ ਮਿਲ ਸਕਣ ਇਹ ਉਹਦੀ ਸਟੇਟਮੈਂਟ ਹੈ ਜੀ ਤੇ ਉਹਨਾਂ ਕੋਲ ਕੋਈ ਕਾਗਜ਼ਾਤ ਵਗੈਰਾ ਜਾਂ ਬਿੱਲ ਵਗੈਰਾ ਕੁਝ ਨਹੀਂ ਪਾਇਆ ਹਾਂਜੀ ਉਹਦਾ ਕੋਲੇ ਇੱਕ ਅਪਰੂਵਲ ਵਾਊਚਰ ਉਗਲਿਕ ਟਰੈਵਲ ਵਾਊਚਰ ਉਨੇ ਲਿਖਿਆ ਹੋਇਆ ਸੀਗਾ ਜੀ ਜਿਹੜਾ ਸਾਨੂੰ ਉਹਦੀ ਹਿਰਾਸਤ ਚੋਂ ਮਿਲਿਆ ਉਹਨੂੰ ਅਸੀਂ ਕਬਜ਼ੇ ਚ ਲੈ ਲਿਆ ਤੇ ਉਹਨੂੰ ਅਸੀਂ ਆਨ ਰਿਕਾਰਡ ਜਿਹੜਾ ਆ ਆਪਣੇ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਆ ਤੇ ਇਹਦੀ ਵਧੇਰੇ ਪੜਤਾਲ ਜਿਹੜੀ ਹੈਗੀ ਆ ਉਹ ਗਵਰਨਮੈਂਟ ਜਿਹੜਾ ਹੈਗਾ ਈਵੈਲਿਊਏਟਰ ਪਾਸੋਂ ਜਿਹੜਾ ਗਵਰਨਮੈਂਟ ਵੱਲੋਂ ਸਰਟੀਫਾਈਡ ਈਵੈਲਿਊਏਟਰ ਆ ਉਹਦੇ ਪਾਸੋਂ ਕਰਵਾਈ ਗਈ ਆ ਇਹਦੇ ਨਾਲ ਕਿਉਂਕਿ ਹੁਣ ਚੋਣਾਂ ਵੀ ਦੌਰ ਚੱਲ ਰਿਹਾ ਹੈ ਐਮਸੀਸੀ ਇੰਪਲੀਮੈਂਟ ਹੋ ਚੁੱਕਾ ਆ ਪੂਰੇ ਭਾਰਤ ਦੇ ਵਿੱਚ ਖਾਸ ਕਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਚੋਣ ਸਰਗਰਮੀ ਆ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਆ ਅਸੀਂ ਕੰਸਰਨ ਡਿਪਾਰਟਮੈਂਟਸ ਇੱਕ ਸਾਡਾ GST ਡਿਪਾਰਟਮੈਂਟ ਹੋ ਗਿਆ ਜਿੱਥੇ ਅਸੀਂ ਬੈਠੇ ਹਾਂ ਸਟੇਟ ਇੰਟੈਲੀਜੈਂਸ ਐਂਡ ਪ੍ਰੀਵੈਂਟਿਵ ਯੂਨਿਟ ਦਾ ਆਫਿਸ ਦੂਸਰਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੇ ਸਬੰਧ ਵਿੱਚ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਇਨਕਮ ਟੈਕਸ ਦੇ ਐਂਗਲ ਤੋਂ ਦੇਖ ਕੇ ਕੋਈ ਕਾਰਵਾਈ ਬਣਦੀ ਹੈ ਤੇ ਉਹ ਕਰ ਸਕਣ ਇਹਦੇ ਨਾਲ ਹੀ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕਰਦੇ ਹੋયા ਹੈ ਚੀਫ ਇਲੈਕਟੋਰਲ ਅਫੀਸਰ ਦੀ ਵੈਬਸਾਈਟ ਤੇ ਇਹ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ ਜੀ ਤੇ ਇਹ ਕਿੰਨੀ ਵੈਲਿਊ ਹੈ ਦੀ ਇਹਦੀ ਵੈਲਿਊ ਲਗਭਗ ਤੇ 72000 ਰੁਪਏ ਦੇ ਕਰੀਬ ਕਰੀਬ ਹੈ ਜੀ ਔਰ ਇਹਦੀ ਕੁਆਂਟੀਟੀ ਜਿਹੜੀ ਹੈ 968.80 ਗ੍ਰਾਮ ਨਿਕਲੀ ਹੈ ਜੀ ਇਨਕਲੂਸਿਵ ਆਫ ਡਾਇਮੰਡਸ ਐਂਡ 골ਡ ਜੀ